ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਬੀਤੀ ਰਾਤ ਉਸ ਸਮੇਂ ਪੂਰਾ ਸ਼ਹਿਰ ਕੰਬੁੱਟਿਆ ਜਦੋਂ ਕਰੀਬ 11 ਵਜੇ ਇੱਕ ਪੈਟਰੋਲ ਪੰਪ ਦੇ ਨੇੜੇ ਇੱਕ ਵੱਡਾ ਖੜਾਕ ਸੁਣਾਈ ਦਿੱਤਾ ਜਿਸ ਦੇ ਵਿੱਚ ਇਹ ਗੱਡੀ ਸੜਕ ਹਾਦਸੇ ਦਾ ਸ਼ਿਕਾਰ ਹੋਊਗੀ ਦੱਸਿਆ ਜਾ ਰਿਹਾ ਹੈ ਕਿ ਖੰਨਾ ਤੋਂ ਮਲੇਰਕੋਟਲਾ ਰੋਡ ਉੱਤੇ ਇਹ ਹਾਦਸਾ ਵਾਪਰਿਆ ਹੈ ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੂਰ ਦੂਰ ਤੱਕ ਪਲਟੇ ਖੰਦੀ ਰਹੀ ਜਿਸ ਦੇ ਵਿੱਚ ਸਵਾਰ ਹੋਏ ਚਾਰ ਨੌਜਵਾਨ ਹਵਾ ਵਿੱਚ ਉੱਡਦੇ ਦਿਖਾਈ ਦਿੱਤੇ ਜਿਨ੍ਹਾਂ ਦੇ ਮਦਦ ਲਈ ਆਸ-ਪਾਸ ਦੇ ਲੋਕ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਅੱਗੇ ਆਏ। ਸਥਾਨਕ ਲੋਕਾਂ ਦੇ ਦੱਸਣ ਮੁਤਾਬਕ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਜਦਕਿ ਇੱਕ ਦੀ ਸਿਵਲ ਹਸਪਤਾਲ ਮਲੇਰ ਕੋਟਲਾ ਵਿਖੇ ਮੌਤ ਹੋਈ ਹੈ ਤੇ ਇੱਕ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਜੋ ਹੋਇਆ ਸੀ ਉਸ ਨੂੰ ਚੰਡੀਗੜ੍ਹ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਗਿਆ। ਇਸ ਘਟਨਾ ਦੌਰਾਨ ਜਿੱਥੇ ਜਾਨੀ ਨੁਕਸਾਨ ਹੋਇਆ ਉਥੇ ਗੱਡੀ ਵੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਮੈਂ ਤਾਂ ਬਰਾਣ ਮਾ ਸਰਪੰਚਾਂ ਜੀ ਸਾਡੇ ਪਿੰਡ ਦੇ ਰਾਤ 11:00 ਵਜੇ 13 ਮਿੰਟ ਤੇ ਹਾਸਾ ਹੋਇਆ। ਚੰਡੀਗੜ੍ਹ ਸੇਰ ਤੋਂ ਆ ਰਹੇ ਸੀ। ਇਹ ਨਹੀਂ ਪਤਾ ਕਿ ਉਸ ਟਾਈਮ ਕਿਵੇਂ ਹੋਇਆ। ਅਸੀਂ ਤਾਂ ਸਿਰਫ ਗੱਡੀ ਉੱਪਰ ਜਾਂ ਚਾਰੇ ਟਾਇਰ ਦੇ ਉੱਪਰ ਸੀ। ਉਸ ਟਾਈਮ ਅਸੀਂ ਦੇਖੀ। ਦੋ ਬੰਦੇ ਜੋ ਇਸ ਲਈ نیچے ਗਿਰਗੇ ਜੀ ਉਹ ਤਾਂ ਮਰ ਚੁੱਕੇ ਸੀ ਉਸ ਟਾਈਮ। ਜਿਹੜੇ ਤਿੰਨ ਸੀ ਕਹਿਲ ਸੀ ਉਹਨਾਂ ਨੂੰ ਅਸੀਂ ਚੱਕੇ ਤੇ ਪਿੰਡ ਦੀ ਮਦਦ ਨਾਲ ਹਸਪਤਾਲ ਪਹੁੰਚ ਦਿੱਤਾ। ਸਰਕਾਰੀ ਹਸਪਤਾਲ ਦੀ। ਇਹ ਦੂਰੋਂ ਗੱਡੀ ਪਲਟੇ ਕਰਨ ਦੀ ਹੈ। ਹਾਂਜੀ। ਗੱਡੀ ਕਾਫੀ ਦੂਰ ਤੋਂ ਨਹੀਂ ਪਲਟੇ ਖੰਦੀ ਆ ਰਹੇ ਸੀ। ਉੱਥੇ ਨਿਸ਼ਾਨ ਵੀ ਨੇ। ਮੁੰਡੇ ਜਿਹੜੇ ਪਿੱਛੋਂ ਨਿਕਲੇ ਨੇ ਵਿੱਚੋਂ ਨਿਕਲ ਕੇ ਅੱ ਜਿਹੜੇ ਤਿੰਨ ਵਿੱਚ ਸੀ ਉਹਨਾਂ ਨੂੰ ਅਸੀਂ ਬਾਹਰ ਕੱਢ ਕੇ ਤੇ ਉਹਨਾਂ ਹਸਪਤਾਲ ਪਹੁੰਚੇ ਕੀਤਾ ਉਹਨਾਂ ਦੇ ਵਿੱਚੋਂ ਸਵੇਰ ਤੱਕ ਜਾਨੀ ਕਿ ਦੋ ਦੀ ਡੈਥ ਹੋ ਚੁੱਕੀ ਸੀ ਤੇ ਇੱਕ ਅਜੇ ਜਾਨੀ ਪੀਜੀ ਹਸਪਤਾਲ ਦੇ ਬਹੁਤ ਜ਼ਿਆਦੇ ਭਿਆਨਕ ਹਾਦਸਾ ਜੀ ਬਹੁਤ ਜ਼ਿਆਦਾ ਹੀ ਭਿਆਨਕ ਆ ਜਦਨ ਕਿ ਸਾਡੇ ਪਿੰਡ ਦੇ ਪੂਰੇ ਪਿੰਡ ਦੇ ਸਹਿਯੋਗ ਨਾਲ ਅਸੀਂ ਕੱਢੀ ਸਿੱਧੀ ਕੀਤੀ ਤੇ ਬੰਦਿਆਂ ਨੂੰ ਜਿਹੜੇ ਸੀ ਵਿਚਾਰੇ ਉਹਨਾਂ ਨੂੰ ਅਸੀਂ ਹੌਸਪੀਟਲ ਤੋਂ ਪਹੁੰਚੇ ਬਹੁਤ ਜ਼ਿਆਦਾ ਆਵਾਜ਼ਾਂ ਦੀ ਸੀ ਇਸ ਟਮੇ ਉਹ ਆਵਾਜ਼ ਦੇ ਨਾਲ ਅਸੀਂ ਰਾਤ ਨੂੰ ਉੱਠੇ ਨਹੀਂ 11 ਵਜੇ ਕਿਹੜਾ ਉੱਠਦਾ ਜੀ ਸਾਰੇ ਪਿੰਡ ਦੇ ਆ ਘਰਾਂ ਦੇ ਮੁਹੱਲੇ ਦੇ ਲੋਕ ਸਾਰੇ ਇਕੱਠੇ ਹੋ ਗਏ ਸੀ ਯਾਨੀ ਸਾਰ ਪੁਲਿਸ ਉਸ ਤੋਂ ਬਾਅਦ ਆਈ ਹੈ ਜਦੋਂ ਇਹ ਚੀਜ਼ਾਂ ਹੈਗੇ ਸੀ ਸੂਚਨਾ ਕੀਤੀ ਸੀ ਪੁਛ ਵੀ ਆ ਗਈ ਸੀ ਜੋ 112 ਨੰਬਰ ਤੇ ਆਉਂਦੇ ਨੇ ਉਹ ਵੀ ਆ ਗਈ। ਜੋ ਜਿਹੜੇ ਜੋ ਜੈਡ ਬੋਰਡ ਨੇ ਸੀ ਉਹ ਪੁਲਿਸ ਵਾਲੇ ਲੈ ਕੇ ਗਏ ਨੇ ਚੱਕੀ। ਬਾਕੀ ਜੋ ਸੈਕਲ ਦੇ ਛੇਸ਼ੀ ਉਹਨਾਂ ਨੂੰ ਲੈਦੀ ਲੈ ਗਈ। ਬਹੁਤ ਮਾੜੀ ਘਟਨਾ ਹੋਈ ਆ ਜੀ ਇਹ ਦੇਖੋ ਕੱਲੇ ਤਾਂ ਮੌਕਾ ਬਹੁਤ ਵੱਡਾ ਹੋਇਆ। ਅਸੀਂ ਖੈਰ ਹੈਗੇ ਨਾ ਰਹਿਣ ਵਾਲੇ ਸ਼ਹਿਰ ਦੇ ਆ ਪਰ ਇੱਥੇ ਸਾਡੀ ਦੁਕਾਨ ਆ। ਤੇ ਦੁਕਾਨ ਦੇ ਮੂਹਰੇ ਜਿ ਨਜ਼ਦੀਕ ਹੀ ਹੋਇਆ ਰਾਤ ਨੂੰ ਜਿਹੜੇ ਗੰਚ ਇਧਰੋਂ ਆ ਰਹੇ ਸੀਗੇ ਤੇ ਸ਼ਹਿਰ ਵਾਲੇ ਨੂੰ ਦੋਸਤ ਇਕੱਠੇ ਹੋਏ ਸੀਗੇ ਤੇ ਇਹਨਾਂ ਦੇ ਚਾਰ ਪੰਜ ਜਣੇ ਕਹਿੰਦੇ ਨੇ ਕਹਿੰਦੇ ਵੀ ਬਹੁਤ ਖਤਰਨਾਕ ਕੰਮ ਹੋਇਆ ਜੀ ਦੇ ਮਦਨਜ ਰਹੇ ਹੈ ਲੈਦਰ ਕਹਿੰਦਾ ਮੋਹਾਲੀ ਤੋਂ ਆ ਰਹੇ ਸੀ ਤੇ ਉੱਥੋਂ ਦੇ ਰਸਤੇ ਦੇ ਵਿੱਚ ਤੇਲ ਪਵਾਇਆ ਇਹਨਾਂ ਨੇ ਪੰਪ ਤੇ ਕਿਤੇ ਉਹ ਦੋਸਤੋਂ ਵਿੱਚ ਬਿਠਾ ਰਹੇ ਸੀ ਪਰ ਉਹ ਬੈਠਿਆ ਨਹੀਂ ਹੈਗਾ ਇਹ ਨਾਲ ਬਸ ਆਪਣੇ ਆ ਰਹੇ ਦੀ ਇੱਥੇ ਆ ਕੇ ਇਹਨਾਂ ਦਾ ਟਾਇਰ ਟੂਰ ਪਾਟ ਗਿਆ ਕਹਿੰਦੇ ਵੀ ਅੱਗੇ ਆ ਕੇ ਸਿੰਦੇਗੇ ਇਹ ਮਾੜੀ ਗੱਲ ਹੈ ਬਹੁਤ ਮਾੜੀ ਗੱਲ ਹੈ ਦੇਖੋ ਜੀ ਬਹੁਤ ਜਿਆਦੇ ਇਹ ਪਿੰਡ ਵਾਲਿਆਂ ਨੇ ਵਿਚਾਰਿਆਂ ਨੇ ਵਧੀਆ ਹਿੰਮਤ ਮਾਰੀ ਆ ਰਾਤ ਨੂੰ ਉੱਠ ਕੇ ਨਹੀਂ ਕਿਹੜਾ ਹੁੰਦਾ ਇਹਨੂੰ ਹਸਪੀਟਲ ਪਹੁੰਚਾਇਆ ਇਹਨਾਂ ਨੂੰ ਬਹੁਤ ਵਧੀਆ ਗੱਲ ਆ ਪਿੰਡ ਦੀ ਬਦਰ ਕੀ ਘਟਨਾ ਹੋਈ ਸਾਰੀ ਘਟਨਾ ਵੀ ਜੇ ਮੇਰਾ ਦੋਸਤ ਸੀਗਾ ਸਿਮਰਨ ਆ ਉਹਦਾ ਮੈਨੂੰ ਫੋਨ ਆਇਆ ਮਤਲਬ ਤਕਰੀਬਨ ਪੌਣੇ 11 ਵਜੇ ਮੈਨੂੰ ਫੋਨ ਆਇਆ ਕਹਿੰਦਾ ਕਿੱਥੇ ਆਵਾ ਪੰਪ ਤੇ ਕਹਿੰਦਾ ਚੱਲ ਆਗੇ 2 ਮਿੰਟ ਚ ਬਾਹਰ ਆ ਜਾ ਮੈਂ ਤਲ ਖੜਾ ਰਿਹਾ ਉੱਥੇ 5-10 ਮਿੰਟਾਂ ਬਾਅਦ ਆਏ ਮੇਰੇ ਕੋਲ ਖੜੇ ਰਹੇ ਉੱਥੇ ਮਤਲਬ 15-20 ਮਿੰਟ ਉਹ ਦੂਸਰਾ ਮੁੰਡਾ ਜਿਹੜਾ ਡਰਾਈਵ ਕਰ ਰਿਹਾ ਸੀ ਫ੍ਰੈਸ਼ ਅਪਰੋਚ ਹੋਇਆ ਤੇ ਮੂੰਮਾ ਤੋਤਾ ਉਸ ਤੋਂ ਬਾਅਦ ਕਹਿੰਦੇ ਪਹਿਲਾਂ ਕਹਿੰਦੇ ਵੀ ਤੇਲ ਪਾਉਣਾ ਵਾ ਚਲੋ ਖੜੀ ਜਾਂਦੇ ਆ ਕਹਿੰਦੇ ਫਿਰ ਬਾਅਦ ਚ ਪਾ ਲੈਣਾ ਤੇਲ ਤੈਨੂੰ ਵੀ ਨਾ ਲੱਗੇ ਯਾਰ ਮੈਨੂੰ ਹਾਂ ਮੈਨੂੰ ਕਹਿ ਰਿਹਾ ਉਹ ਜਿਹੜਾ ਮੁੰਡਾ ਚਲਾ ਰਿਹਾ ਸੀ ਮੈਨੂੰ ਕਹਿ ਰਿਹਾ ਸੀ ਕਹਿੰਦਾ ਤੂੰ ਬੈਠ ਗਾੜੀ ਵਿੱਚ ਤੂੰ ਨਾ ਆ ਗਿਆ ਮੈਂ ਤੇਰੇ ਕੋਲ ਜ਼ਿੰਦਗੀ ਵਿੱਚ ਬੁਲਾਉਣਾ ਨਹੀਂ ਕਦੀ ਉਹ ਦੂਜੇ ਮੁੰਡੇ ਕਹਿੰਦੇ ਨਹੀਂ ਬਈ ਇਹਦੀ ਡਿਊਟੀ ਆ ਕਹਿੰਦੇ ਡਿਊਟੀ ਤੋਂ ਨਹੀਂ ਲਿਜਾ ਸਕ ਵੀ ਐਵੇਂ ਐਵੇਂ ਸਵੇਰੇ ਪੰਪ ਖੋਲਣਾ ਹੁੰਦਾ ਸੱਜਰੇ ਨਾ ਉੱਠ ਕੇ ਕਹਿੰਦੇ ਵੀ ਨਹੀਂ ਇਹਨੇ ਨਹੀਂ ਜਾਣਾ ਕਹਿੰਦੇ ਕਿੱਥੇ ਸਵੇਰ ਛੱਡਣਾ ਵਾਂਗੇ ਇਹਨੂੰ ਕਹਿੰਦਾ ਕੋਈ ਦਿੱਕਤ ਨਹੀਂ ਮੇਰੇ ਕੋ 150 ਕਿਲੋਮੀਟਰ ਸੇ ਕੋਈ ਫਰਕ ਨਹੀਂ ਪड़ਦਾ ਜਿਵੇਂ ਮੈਂ ਛੋੜ ਜਾਊਂਗਾ ਇਸ ਕੋ ਕਹਿੰਦੇ ਨਹੀਂ ਵੀ ਲੈ ਕੇ ਨਹੀਂ ਜਾਣਾ ਕਹਿੰਦੇ ਇਹਦੀ ਡਿਊਟੀ ਆ ਵੀ ਆਨ ਡਿਊਟੀ ਇਹਨੂੰ ਕਿੱਥੇ ਨਹੀਂ ਜਾਣ ਦਿੰਦੇ ਉਰੋਂ ਪੰਪ ਤੋਂ ਬਿਨਾ ਬਿਨਾ ਇਹ ਜਾਵੇ ਕਹਿੰਦਾ ਨਹੀਂ ਜਾਣਾ ਨਹੀਂ ਕਹਿੰਦਾ ਚਲੋ ਆਪਾਂ ਨੌ ਇੱਕ ਮੁੰਡੇ ਦਾ ਨੌ ਤਾਲੀ ਸ਼ਾਨ ਇੱਕ ਦਨ ਉਹ ਮਹਿਰ ਆ ਇੱਕ ਦਨ ਉਹ ਸੇਮਰ ਆ ਕਿੰਨੇ ਦਰਦ ਤਿੰਨ ਜਾਨਾਂ ਦੀ ਡੈਥ ਹੋ ਗਈ ਤੇ ਦੋ ਇੱਕ ਮੁੰਡਾ ਥੋੜਾ ਜਿਆਦਾ ਸੀਰੀਅਸ ਇੱਕ ਮਤਲਬ ਠੀਕ ਆ ਉਹਦੇ ਪਸਲੀਆਂ ਪੁੱਸਲੀਆਂ ਤੇ ਸੱਟ ਹੀ ਲੱਗੀ ਜ ਬਹੁਤ ਦੁਬੱਦ ਕੀ ਮਾਰ ਹੋ ਗਈ ਬਾਹਰ ਸਾਰੀ ਜ਼ਿੰਦਗੀ ਇੱਕ ਤਰ੍ਹਾਂ ਦਾ ਬਸ ਕਾਲੇ ਪੈ ਗਿਆ ਜਿੰਦਗੀ ਆੜੀ ਤੁਸੀਂ ਐਂ ਦੇਖ ਲੋ ਜੀ ਜਾਨ ਦੇਣ ਵਾਲੇ ਸੀਗੇ ਇੱਕ ਤਾਂ ਇੱਕ ਹੁੰਦੇ ਨੇ ਗੱਲਾਂ ਵਾਲੇ ਉਹ ਨਹੀਂ ਸੀ ਜੀ ਜਾਨ ਦੇਣ ਵਾਲੇ ਸੀਗੇ ਗਿਆ ਵਾਪਸ ਮੇਰੇ ਆਉਣ ਸਾਰੇ ਡਿੱਗ ਗਿਆ ਦੇਖ ਕੇ ਉਹਨਾਂ ਨੂੰ ਨਸਾਰੀ ਰਾਤ ਦਾ ਬਸ ਤੂੰ ਐਂ ਦੇ ਲੈ ਵੀਰੇ ਮੇਰੇ ਹੱਥ 'ਵਸ ਕੁਝ ਨਹੀਂ ਸੀ ਬਸ ਮੈਂ ਹੁਣ ਵੀ ਇੱਕ ਤਰ੍ਹਾਂ ਦਾ ਖੜਾ ਆ ਮੇਰੇ ਅੰਦਰ ਮੈਨੂੰ ਪਤਾ ਕੀ ਚੱਲ ਰਿਹਾ ਦੋ ਮਤਲਬ ਸਿਮਰਨ ਸੀ ਜਿਹੜਾ ਉਹ ਵੀ ਕੱਲ ਲਈ ਭਰਾ ਸੀਗਾ ਦੇ ਮਤਲਬ ਉਹ ਵਿਗਲ ਬਿਆਧੀ ਇਸ ਦੀ ਨਾਲ ਇਕੱਲੇ ਹੀ ਮਾਪੇ ਨੂੰ ਕਿੰਨਾ ਸਹਾਰਾ ਸੀ ਉਹਦਾ ਸਾਰਾ ਘਰ ਤਬਾਹ ਹੋ ਗਿਆ ਅਲੀ ਸ਼ਾਂਤੀ ਮੁੰਡਾ ਜਿਹੜਾ ਉਹ ਵੀ ਇਕੱਲੇ ਹੀ ਸੀਗਾ ਉਹ ਵੀ ਘਰੋਂ ਇਕੱਲੇ ਸੀ ਤੇ ਜਿਹੜਾ ਸਿੰਮੂ ਆ ਮੁੰਡਾ ਜਿਆਦਾ ਸੀਰੀਅਸ ਆ ਉਹ ਵੀ ਇਕੱਲੇ ਹੀ ਭਰਾ ਵਾ ਸਥਾਨਕ ਲੋਕਾਂ ਅਤੇ ਮ੍ਰਿਤਕਾਂ ਦੇ ਦੋਸਤਾਂ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਆਪਣੇ ਪਰਿਵਾਰਾਂ ਦੀ ਇਕਲੋਤੇ ਔਲਾਦ ਸੀ ਜੋ ਕਿ ਹਾਦਸੇ ਦੇ ਵਿੱਚ ਸ਼ਿਕਾਰ ਹੋ ਗਏ ਫਿਲਹਾਲ ਹਾਦਸੇ ਦੇ ਕਾਰਨ ਬਾਰੇ ਤਾਂ ਕੁਝ ਪਤਾ ਨਹੀਂ ਲੱਗ ਸਕਿਆ ਇਸ ਦੇ ਲਈ ਪੁਲਿਸ ਜਾਂਚ ਕਰ ਰਹੀ ਹੈ ਬਿਊਰੋ ਰਿਪੋਰਟ ਹਕੀਕੀ ਟੀਵੀ ਪੰਜਾਬੀ